ਅੱਜ ਮਿੱਤਰੋ ਪੰਜਾਬ ਦੇ ਨਾ ਇੱਕ ਪਿੰਡ ਦੇ ਵਿੱਚ ਖੜੇ ਆ ਤੇ ਉੱਥੇ ਗੈਸਟ ਆਏ ਹੋਏ ਆ ਆਪਣੇ ਪਾਕਿਸਤਾਨ ਤੋਂ। ਪੰਜਾਬ ਦਾ ਇੱਕ ਪਿੰਡ ਆ ਬਠਿੰਡਾ ਜ਼ਿਲ੍ਹਾ ਦਾ ਹੀ ਲਹਿਰਾ ਬੇਗਾ, ਜਿੱਥੇ ਕਿ ਉਹ ਜਿਹੜੇ ਗੈਸਟ ਦੇਖ ਰਹੇ ਹੋ ਨਾ ਤੁਸੀਂ, ਪਾਕਿਸਤਾਨ ਤੋਂ ਆਏ ਹੋਏ ਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਪੰਜਾਬ ਦੇਖ ਰਹੇ ਆ ਤੇ ਪੰਜਾਬ ਤੋਂ ਉਹਨਾਂ ਨੂੰ ਪਿਆਰ ਵੀ ਮਿਲ ਰਿਹਾ ਹੈਗਾ। ਇਸ ਵਕਤ ਆਪਾਂ ਲਹਿਰਾ ਬੇਗਾ ਪਿੰਡ ਦੇ ਸੁਖਮੰਦਰ ਨੰਬਰਦਾਰ ਕੇ ਘਰੇ ਆ, ਉਹਨਾਂ ਦੇ ਵਾਹਣ 'ਚ ਬੈਠੇ ਆਂਗੇ ਤੇ ਆਪਾਂ ਗੱਲਬਾਤ ਕਰਦੇ ਆਂ ਵੀ ਕਿਵੇਂ ਆਏ ਆ, ਕੀ ਗੱਲਬਾਤ, ਸਾਰੀ ਗੱਲਬਾਤ ਆਪਾਂ ਕਰਨੀ ਹੈ ਹੁਣੇ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋਈ?
ਹਾਂਜੀ ਜੀ, बढ़िया बढ़िया बढ़िया।
ਆ ਹੱਥ 'ਚ ਰੱਖ ਲਓ ਜੀ ਮਾਈਕ ਨੂੰ।
ਅੱਛਾ, ਠੀਕ।
ਤੇ ਇਹ ਗੈਸਟ ਮੇਰੇ ਖਿਆਲ ਗੈਰੀ ਭਾਜੀ ਦੇ ਨਾਲ ਆਏ ਹੋਏ ਹਨ, ਹਨਾ ਬਾਈ?
ਹਾਂਜੀ ਹਾਂਜੀ।
ਤੇ ਦੱਸ ਦਈਏ ਵੀ ਗੈਰੀ ਬਾਈ ਹੈ ਜਿਹੜੇ, ਉਹ ਵੀ ਨਿਊਜ਼ੀਲੈਂਡ ਤੋਂ ਆਏ ਵੀ। ਕੁਰਸੀ ਲੈ ਲਓ, ਕੋਈ ਗੱਲ ਨਹੀਂ। ਤੇ ਗੈਰੀ ਬਾਈ ਨਿਊਜ਼ੀਲੈਂਡ ਤੋਂ ਆਏ ਹੋਏ ਆ ਤੇ ਉਹਨਾਂ ਦੇ ਨਾਲ ਹੀ ਇਹ ਨਿਊਜ਼ੀਲੈਂਡ ਵੀ ਰਹਿੰਦੇ ਹਨ।
ਜੀ।
ਅ, ਤੁਹਾਡਾ ਨਾਮ ਦੱਸੋਗੇ ਜੀ ਪਹਿਲਾਂ ਤਾਂ?
ਨੈਯਰ ਗਜ਼ਾਲੀ।
ਨਈਅਰ ਗਜ਼ਾਲੀ, ਮੈਂ ਗਜ਼ਾਲੀ ਸਾਹਿਬ ਕਹਿ ਲਾਂ?
बस बस, बढ़िया बढ़िया।
ਤੇ ਮੈਡਮ ਦਾ ਨਾਮ ਜੀ?
ਮੇਰਾ ਨਾਮ ਸੀਮਾ।
ਸੀਮਾ, ਹਸਬੈਂਡ ਵਾਈਫ?
ਆਪਣਾ ਪੱਕਾ ਨਾਮ ਦੱਸ ਦਿਓ।
ਹਾਂਜੀ। ਸੀਮਾ ਨਾਜ਼।
ਸੀਮਾ ਨਾਜ਼।
ਜੀ।
ਠੀਕ ਹੈ ਜੀ। ਤੁਸੀਂ ਵੈਸੇ ਵਸਨੀਕ ਬਾਏ ਬਰਥ ਪਾਕਿਸਤਾਨ ਤੋਂ, ਹਨਾ ਜੀ?
हाँ जी, ਪਾਕਿਸਤਾਨ।
ਤੇ ਪਾਕਿਸਤਾਨ ਤੋਂ ਬਾਅਦ ਕੀ ਹਿਸਟਰੀ ਹੈ, ਕਿੱਥੇ ਰਹਿ ਰਹੇ ਹੋ ਮਤਲਬ ਹੁਣ?
ਹੁਣ ਅਸੀਂ ਰਹਿ ਰਹੇ ਹਾਂ ਨਿਊਜ਼ੀਲੈਂਡ ਤੇ।
ਹਾਂਜੀ।
ਮੇਰੀ ਪੰਜਾਬੀ ਬਹੁਤ बढ़िया ਹੈ।
ਬਹੁਤ ਵਧੀਆ ਜੀ ਪੰਜਾਬੀ, ਆਪਣੇ ਲੋਕ ਨੇ ਬੜੇ ਖੁਸ਼ ਹੋਣੇ ਨੇ। ਜਿਹੜਾ ਤੁਹਾਨੂੰ ਚੜ੍ਹਦੇ ਪੰਜਾਬ ਦਾ ਤੇ ਲਹਿੰਦੇ ਪੰਜਾਬ ਦਾ, ਸਾਡੇ ਨਾਲ ਲਹਿੰਦੇ ਪੰਜਾਬ ਤੋਂ ਵੀ ਭਰਾ ਜੁੜੇ ਹੋਏ ਨੇ, ਉਹਨਾਂ ਨੇ ਵੀ ਬੜਾ ਪਿਆਰ ਕਰਨਾ ਵੀਡੀਓ ਨੂੰ।
ਜੀ, ਜੀ। ਨਹੀਂ ਜੀ, ਬੜਾ ਪਿਆਰ ਮਿਲਾ ਇਧਰੋਂ।
ਹਾਂਜੀ।
तो ਅਸੀਂ ਰਹਿੰਦੇ ਹਾਂ ਨਿਊਜ਼ੀਲੈਂਡ ਤੋਂ ਸਤਾਈ ਸਾਲ ਹੋ ਗਏ ਹੁਣ।
ਹਾਂਜੀ।
ਸਤਾਈ ਅਠਾਈ ਸਾਲ ਹੋ ਗਏ।
ਜੀ।
उससे पहले ਅਸੀਂ ਗਲਫ ਤੇ थे, ओमान।
जी।
वहाँ मस्कत, वहाँ हम चौदह साल रहते हैं।
ਅੱਛਾ ਜੀ।
तो बस मैं मैं केमिकल इंजीनियर है।
ਜੀ।
तो मैं मेरी अपना बिजनेस है ओमान ਤੇ, सॉरी, न्यूजीलैंड ਤੇ।
ਜੀ।
अट्ठाईस साल तो भी।
ਜੀ।
अब मेरे बच्चे ने उसको, मैं अब तो अब रिटायर्ड हूँ तो बेटे को- गै- गैरी जी बिल्कुल मेरे बच्चों की तरह से हैं और मेरे साथ काम करता है जी, बिल्कुल।
ਤੇ ਗੈਰੀ ਤੁਹਾਡੇ ਨਾਲ ਹੀ ਕੰਮ ਕਰਦੇ ਜੀ?
मेरे पास तकरीबन कोई छः सरदार काम करते हैं कंपनी में।
ठीक है। ਕੀ ਬਾਤ ਹੈ ਜੀ।
जी, सारे सरदार हैं।
ਤੇ ਹੁਣ ਤੁਸੀਂ ਨਿਊਜ਼ੀਲੈਂਡ ਰਹਿੰਦੇ ਹੋ, ਵੈਸੇ ਬਾਏ ਬਰਥ ਤੁਸੀਂ ਪਾਕਿਸਤਾਨ ਤੋਂ, ਚਲੋ ਤੁਸੀਂ ਓਮਾਨ ਵਗੈਰਾ ਵੀ ਰਹੇ ਹੋ।
जी जी।
ਇੱਥੇ ਇੰਡੀਆ ਦੇ ਵਿੱਚ ਜਾਂ ਚੜ੍ਹਦੇ ਪੰਜਾਬ ਚ ਆਉਣ ਦਾ ਸਬੱਬ ਕਿਵੇਂ ਬਣਿਆ ਜੀ?
आ, बड़ी मज़े की स्टोरी है। मेरे जो वालिद थे, डैड मेरे, he is from Patiala.
ਤੁਹਾਡੇ ਪਾਪਾ ਪਟਿਆਲਾ ਤੋਂ ਸੀਗੇ?
ਪਟਿਆਲਾ ਤੋਂ ਸੀ।
ਕੀ ਬਾਤ ਹੈ ਜੀ।
तो मेरी जो
ਮੇਰੇ ਪੇਰੈਂਟਸ ਵੀ ਪਟਿਆਲਾ ਤੋਂ ਸੀ। ਮੇਰੇ ਫਾਦਰ ਤੇ ਮੇਰੇ ਮਦਰ ਦੋਨੋਂ ਪਟਿਆਲਾ ਦੇ ਸੀ।
ਅੱਛਾ ਜੀ, ਠੀਕ ਹੈ।
ਤੇ ਇਹਨਾਂ ਉਹ ਤਾਂ ਹੁਣ ਗੁਜ਼ਰ ਗਏ।
ਜੀ।
ਪੇਰੈਂਟਸ ਤਾਂ ਗੁਜ਼ਰ ਗਏ, ਲੇਕਿਨ ਇੰਨੇ ਬਾਅਦ ਸਾਨੂੰ ਗੈਰੀ ਮਿਲਿਆ। ਗੈਰੀ ਸਾਡੇ ਨਾਲ ਬਿਲਕੁਲ ਬੱਚਿਆਂ ਵਾਲਾ ਹੈ ਤੇ ਆਪਣੇ ਜ਼ਿਕਰ ਕਰਦਾ ਹੈ ਕਿ ਮੈਂ ਪਟਿਆਲਾ ਤੋਂ ਦੋ ਘੰਟੇ ਤੇ ਰਹਿੰਦਾ ਹਾਂ, ਬਠਿੰਡਾ 'ਚ ਰਹਿੰਦਾ ਹਾਂ। ਤੇ ਫਿਰ ਇਹਨੂੰ ਦੇਖ ਕੇ ਅਸੀਂ ਸਾਨੂੰ ਸ਼ੌਕ ਹੋਇਆ ਕਿ ਅਸੀਂ ਜਾ ਕੇ ਆਪਣੇ ਜਿਹੜੇ ਸਾਡੇ ਬਜ਼ੁਰਗ ਸੀ, ਜਿਹੜੇ ਸਾਰੇ ਉਹਨਾਂ ਦਾ ਗਾਓਂ ਦੇਖ ਕੇ ਆਈਏ, ਕਿੱਥੇ ਉਹ ਰਹਿੰਦੇ ਸੀ, ਕਿੱਥੇ। ਪਹਿਲੇ ਅਸੀਂ ਇਹਨਾਂ ਦੀ ਇਹਦੀ ਸ਼ਾਦੀ ਤੇ ਆਣਾ ਸੀ।
ਤੇ ਸਾਨੂੰ ਵੀਜ਼ਾ ਬਹੁਤ ਲੇਟ ਮਿਲਿਆ ਤੇ ਅਸੀਂ ਨਹੀਂ ਆਏ। ਫਿਰ ਇਹਦੀ ਭੈਣ ਦੀ ਜੀਤ ਦੀ ਸ਼ਾਦੀ ਤੇ ਆਣਾ ਸੀ, ਉਦੋਂ ਵੀ ਉਹਨਾਂ ਨੇ ਸਾਨੂੰ ਦੋ ਹਫ਼ਤੇ ਬਾਅਦ ਵੀਜ਼ਾ ਦਿੱਤਾ। ਤੇ ਜਿਸ ਤਰ੍ਹਾਂ ਹੀ ਵੀਜ਼ਾ ਦਿੱਤਾ, ਅਸੀਂ ਕਿਹਾ ਹੁਣ ਸਾਨੂੰ ਵੀਜ਼ਾ ਮਿਲ ਜਾਏਗਾ ਤਾਂ ਅਸੀਂ ਸ਼ਾਦੀ ਹੋਵੇ ਨਾ ਹੋਵੇ, ਲੇਕਿਨ ਅਸੀਂ ਜਾਣਾ ਜ਼ਰੂਰ ਹੈ।
ਅਸੀਂ ਇਸ ਤਰ੍ਹਾਂ ਜਾਣਾ ਹੈ।
ਤੇ ਅਸੀਂ ਪਟਿਆਲਾ ਦੇਖਣ ਵਾਸਤੇ ਆਏ ਸੀ ਤੇ ਅਸੀਂ ਕੱਲ ਅਸੀਂ ਪੂਰਾ ਦਿਨ ਇਹ ਸਾਰਾ ਪਰਿਵਾਰ ਤੇ ਸਿਮਰਨ ਦਾ ਤੇ ਸਾਰੇ ਪਰਿਵਾਰ ਸਾਡੇ ਨਾਲ ਗਿਆ। ਪੇਰੈਂਟਸ ਉਹ ਪਟਿਆਲਾ ਕਿੱਥੇ ਮੇਰੇ ਪੇਰੈਂਟਸ ਰਹਿੰਦੇ ਸੀ। ਸ- ਮੇਰੇ ਕੋਲ ਕੁਝ ਹਿੰਟ ਸੀ। ਮੇਰੇ ਇੱਕ ਬਹੁਤ ਬਜ਼ੁਰਗ ਚਾਚਾ ਨੇ ਜਿਹੜੇ ਹਜੇ ਹਯਾਤ ਨੇ ਤੇ ਉਹ ਵੀ ਹੋ ਗਏ ਅਠਾਸੀ ਉਨਾਸੀ ਦੇ ਹੋ ਗਏ, ਤੇ ਉਹਨਾਂ ਨੇ ਮੈਨੂੰ ਥੋੜਾ ਜਿਹਾ ਲਿਖ ਕੇ ਭੇਜਿਆ ਕਿ ਇਹ ਮੁਹੱਲੇ ਦਾ ਨਾਂ ਸੀ, ਉੱਥੇ ਪੁਲ ਸੀ, ਉੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਨੇ ਲਿਖ ਕੇ ਭੇਜੀਆਂ। ਤੇ ਅਸੀਂ ਫਿਰ ਕੱਲ ਪਟਿਆਲਾ ਗਏ ਸਵੇਰੇ ਤੇ ਅਸੀਂ ਪਟਿਆਲਾ 'ਚ ਜਾ ਕੇ ਉਹ ਗਲੀਆਂ ਢੂੰਡੀਆਂ। ਇੱਕ ਉੱਥੇ ਅੰਗੂਰਾਂ ਵਾਲੀ ਮਸਜਿਦ ਸੀ, ਸਾਨੂੰ ਉਹ ਵੀ ਮਿਲ ਗਈ, ਸਾਨੂੰ ਮੁਹੱਲਾ ਵੀ ਮਿਲ ਗਿਆ, ਗਲੀਆਂ ਵੀ ਮਿਲ ਗਈਆਂ ਤੇ ਸਾਨੂੰ ਉੱਥੇ ਐਸੇ ਲੋਕ ਵੀ ਮਿਲ ਗਏ, ਮੁਸਲਿਮ ਸੀ ਉਹ।
ਗਲੀਆਂ ਵੀ ਮਿਲ ਗਈ।
ਹਾਂਜੀ।
ਤੇ ਉਹ ਜਿਹਨੂੰ ਲੈ ਕੇ ਸਾਨੂੰ ਘਰ ਲੈ ਕੇ ਗਏ, ਉੱਥੇ ਸਾਨੂੰ ਚਾਹ ਪਾਣੀ ਪਿਲਾਇਆ, ਇੰਨੇ ਖੁਸ਼ ਹੋਏ। ਸਮੋਸੇ।
ਲਾਰਾ ਲਾਰਾ ਦੀ
ਅਹ,
ਫਿਰੋਜ਼ ਲਾਰੀ।
ਫਿਰੋਜ਼ ਫਿਰੋਜ਼ ਲਾਲਾ ਲਾਰਾ ਬਿਜ਼ਨਸ ਹੈ।
ਫਿਰੋਜ਼ ਲਾ- ਫਿਰੋਜ਼ ਲਾਰੀ ਕੱਪੜੇ ਉਹਨਾਂ ਦਾ, ਤੇ ਉਹਨਾਂ ਨੇ ਕਾਫੀ ਕੁਝ ਦੱਸਿਆ ਸਾਨੂੰ। ਤੇ ਸਾ- ਅਸੀਂ ਐਗਜ਼ੈਕਟ ਤੇ ਪੁਆਇੰਟ ਨਹੀਂ ਕਰ ਸਕੇ ਤੇ ਕਿਹੜਾ ਮੇਰੇ ਪੇਰੈਂਟਸ ਦਾ ਘਰ ਸੀ, ਪਰ ਸਾਨੂੰ ਇਹ ਪੂਰਾ ਯਕੀਨ ਹੈ ਕਿ ਅਸੀਂ ਉਸੇ ਗਲੀਆਂ 'ਚ ਖੂਬ ਘੁੰਮ ਕੇ ਉੱਥੇ ਕਰਕੇ ਕਾਫੀ ਇਮੋਸ਼ਨਲ ਵੀ ਸੀ ਸਾਡੇ ਨਾਲ ਕਿ ਸਾਡੇ ਪੇਰੈਂਟਸ ਇੱਥੇ ਆਏ ਸੀ, ਇੱਥੇ ਰਹਿੰਦੇ ਸੀ। ਜੇ ਅਸੀਂ ਹੁਣ ਇੱਕੋ ਹੀ ਜਗ੍ਹਾ ਹੁੰਦੀ ਤੇ ਅਸੀਂ ਵੀ ਇਸੀ ਗਲੀਆਂ 'ਚ ਖੇਲ ਕੇ ਬੜੇ ਹੁੰਦੇ, ਪਰ ਇਹ ਤਾਂ ਬਸ ਜੋ ਵੀ ਹੋਇਆ ਉਹ ਪਤਾ ਕਿਸਮਤ ਦੀ ਗੱਲ ਹੈ।
ਕਿਸਮਤ ਦੀ ਗੱਲ ਹੈ ਜੀ।
ਅਸੀਂ ਪਾਕਿਸਤਾਨ 'ਚ ਪੈਦਾ ਹੋਏ। ਪਹਿਲਾਂ ਤਾਂ ਸਾਨੂੰ ਵੀਜ਼ਾ ਮਿਲਣਾ ਵੀ ਕਾਫੀ ਮੁਸ਼ਕਿਲ ਹੋ ਰਿਹਾ ਸੀ ਕਿ ਤੁਸੀਂ ਪਾਕਿਸਤਾਨ 'ਚ ਪੈਦਾ ਹੋਏ ਹੋ ਤਾਂ ਇੰਡੀਆ ਦਾ ਵੀਜ਼ਾ ਮਿਲਣਾ ਕਾਫੀ ਮੁਸ਼ਕਿਲ ਹੈ। ਤੇ ਇਸ ਦਫਾ ਵੀ ਕਾਫੀ ਮੁਸ਼ਕਿਲ ਹੋਇਆ, ਪੰਜ ਮਹੀਨੇ ਲੱਗੇ, ਪਰ ਉਹਨਾਂ ਨੇ ਬੜਾ ਥੈਂਕਫੁਲ ਅਸੀਂ, ਉਹਨਾਂ ਨੇ ਸਾਨੂੰ ਵੀਜ਼ਾ ਦੇ ਦਿੱਤਾ ਤੇ ਉਹਨਾਂ ਨੇ ਤਿੰਨ ਮਹੀਨੇ ਦਾ ਸਾਨੂੰ ਵੀਜ਼ਾ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਤੁਸੀਂ ਜਾਓ।
ਦੇ ਦਿੱਤਾ, ਦੇ ਦਿੱਤਾ।
ਔਰ ਤੇ ਲੇਕਿਨ ਪਹਿਲੇ ਤਾਂ ਪਾਕਿਸਤਾਨੀਆਂ ਵਾਸਤੇ ਇਹ ਵੀ ਹੁੰਦਾ ਹੈ ਕਿ ਤੁਸੀਂ ਅ, ਜਦੋਂ ਤਿੰਨ ਜਗ੍ਹਾ ਦਾ ਵੀਜ਼ਾ ਅਪਲਾਈ ਕਰਦੇ ਹੋ ਤੇ ਤਿੰਨ ਜਗ੍ਹਾ ਦਾ ਵੀਜ਼ਾ ਤਾਂ ਤੁਸੀਂ ਉਸ ਤਿੰਨ ਜਗ੍ਹਾ ਤੇ ਹੀ ਜਾ ਸਕਦੇ ਹੋ, ਹੋਰ ਕਿਤੇ ਨਹੀਂ ਜਾ ਸਕਦੇ। ਤੇ ਜਦੋਂ ਤੁਸੀਂ ਉੱਥੇ ਜਾਂਦੇ ਹੋ ਤਾਂ ਪੁਲਿਸ 'ਚ ਜਾ ਕੇ ਤੁਹਾਨੂੰ ਰਿਪੋਰਟ ਕਰਵਾਉਣੀ ਪੈਂਦੀ ਹੈ ਕਿ ਤੁਸੀਂ ਇਸ ਜਗ੍ਹਾ ਆ ਗਏ ਹੋ।
ਰਿਪੋਰਟਿੰਗ ਕਰਨੀ ਪੈਂਦੀ।
ਲੇਕਿਨ ਕਿਉਂਕਿ ਸਾਡੇ ਕੋਲ ਨਿਊਜ਼ੀਲੈਂਡ ਦਾ ਪਾਸਪੋਰਟ ਹੈ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਇਹ ਜ਼ਰੂਰਤ ਨਹੀਂ, ਤੁਸੀਂ ਇੰਡੀਆ 'ਚ ਕਿਤੇ ਵੀ ਘੁੰਮ ਸਕਦੇ ਹੋ। ਤੇ ਅਸੀਂ ਇੰਜੋਏ ਕਰ ਰਹੇ ਹਾਂ, ਇੰਨੇ ਪਿਆਰੇ ਪਿਆਰੇ ਲੋਕ ਸਾਨੂੰ ਮਿਲੇ ਨੇ, ਬਹੁਤ ਅਸੀਂ ਇੰਜੋਏ ਕਰ ਰਹੇ ਹਾਂ, ਸਾਨੂੰ ਬਹੁਤ ਮਜ਼ਾ ਆ ਰਿਹਾ, ਬਹੁਤ ਇੰਜੋਏ ਕਰ ਰਹੇ ਹਾਂ।
ਬਹੁਤ ਮਜ਼ਾ ਆ ਰਿਹਾ ਹੈ, ਬਹੁਤ ਮਜ਼ਾ ਆ ਰਿਹਾ ਹੈ, ਬਹੁਤ ਮਜ਼ਾ ਆ ਰਿਹਾ और
ਸਾਰੇ ਲੋਕ ਬਹੁਤ ਪਿਆਰ ਦੇ ਰਹੇ ਹੈ ਤੇ
और ऐसे प्यारे लोग हमारे गिर्द हैं ਜਿਹੜੇ हम ਸਾਨੂੰ ऐसे रखा है, जैसे वो बोलते हैं ना, उसको पलकों पे रखा हुआ है।
ਅਸੀਂ
ये गैरी बैठा हुआ है,
ਹਾਂ।
ਹੂੰ।
ये तो हमें छींक भी मारने नहीं दे रहा। जो खर्चा हो रहा है सारा यही उठा रहा है।
ਨਹੀਂ ਨਹੀਂ, ਇਹ ਤਾਂ
कोई इसने हमको एक रुपया नहीं खर्च करने दिया अभी तक। हमें आज पांचवा रोज हो गया।
ਖਰਚਾ ਹੋ ਹੀ ਨਹੀਂ ਰਿਹਾ, ਪਿਆਰ ਹੈ।
ਅੱਛਾ।
ਅਸੀਂ ਹੋਟਲ ਤੇ ਠਹਿਰਾਏ ਹੋਏ, ਬੜੇ ਬੜੇ ਹੋਟਲ ਤੇ ਠਹਿਰਾਏ, ਸਭ ਕੁਝ किया है, इसने एक रुपया नहीं लिया ਸਾਡੇ ਕੋਲੋਂ।
ਨਹੀਂ ਨਹੀਂ, ਐਦਾਂ ਨਾ ਤੁਸੀਂ ਕਹੋ, ਇਹਦਾ ਪਿਆਰ ਬਹੁਤ।
ਤੇ ਇਹ ਸਾਰਾ ਕੁਝ ਤੋਂ ਬਾਅਦ ਤੁਹਾਨੂੰ ਲੱਗ ਰਿਹਾ ਵੀ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ 'ਚ ਕੋਈ ਫਰਕ ਹੈ ਜਾਂ ਨਹੀਂ, ਕਿ ਐਂ ਲੱਗਦਾ ਕਿ ਬਸ ਇਕੱਲੀ ਲਕੀਰ ਖਿੱਚੀ ਹੈ?
आ, मैं बताऊं सच्ची बात आपको, यहाँ से जब लोग जाते हैं उधरों, ਲਾਈਕ ਪਾਕਿਸਤਾਨ ਤੋਂ, ਤੁਸੀਂ ਪਾਕਿਸਤਾਨ ਦੀ ਗੱਲ ਕਰ ਰਹੇ ਹੋ ਨਾ ਹੁਣ, तो मेरे ख्याल से जितना प्यार उधर मिलता है उतना ही प्यार इधर मिलता है।
ਜੀ ਜੀ। ਹੂੰ।
सच्ची बात तो ये गल, कोई फर्क नहीं है, कोई फर्क नहीं है।
I think ਲੋਕਾਂ ਨੂੰ ਤਾਂ ਕੋਈ ਵੀ ਕੋਈ ਫਰਕ ਨਹੀਂ ਹੈ, ਲੋਕ ਬੜੇ ਪਿਆਰ ਨਾਲ ਮਿਲਦੇ ਨੇ। ਉੱਧਰ ਜਾਓ ਤੁਸੀਂ, ਉੱਧਰ ਜਾਓ ਤੇ ਲੋਕ ਉੱਥੇ ਬਹੁਤ ਪਿਆਰ ਨਾਲ ਮਿਲਣਗੇ ਤੁਹਾਨੂੰ।
ਜੀ ਜੀ।
ਅਸੀਂ ਇੱਥੇ ਆਏ ਹਾਂ ਤੇ ਅਸੀਂ ਪਹਿਲੇ ਆ ਚੁੱਕੇ ਹਾਂ ਇੰਡੀਆ, ਦੋ ਤਿੰਨ ਤਿੰਨ ਵਾਰੀ ਅਸੀਂ ਆਏ ਹਾਂ। ਅਸੀਂ ਆਗਰਾ, ਜੈਪੁਰ, ਅਜਮੇਰ, ਦਿੱਲੀ ਸਾਰਾ ਦੇਖਿਆ ਹੋਇਆ।
मगर तीस साल पहले
ਹਾਂ, ਤੀਹ ਸਾਲ ਪਹਿਲੇ, ਲੇਕਿਨ ਪੰਜਾਬ ਸਾਈਡ 'ਚ ਅਸੀਂ ਪਹਿਲੀ ਵਾਰੀ ਆਏ ਹਾਂ।
पहली बार आए हैं,
ਤੇ ਸਾ- ਸਾਨੂੰ ਤਾਂ ਕੋਈ ਫਰਕ ਨਹੀਂ ਲੱਗਦਾ, ਉਹੀ ਲੋਕ ਨੇ, ਉਹੀ ਪਿਆਰ ਹੈ, ਉਹੀ ਮੁਹੱਬਤ ਹੈ, ਉਹੀ ਸਭ ਕੁਝ ਹੈ। ਬਸ ਇਹ ਲਕੀਰਾਂ ਖਿੱਚ ਦਿੱਤੀਆਂ, ਹੁਣ ਕੀ ਕਰੀਏ, ਉਹ ਤਾਂ ਸਾਡੇ ਹੱਥ 'ਚ ਹੈ ਨਹੀਂ। ਲੇਕਿਨ ਫਿਰ ਵੀ ਇਹ ਗੌਰਮੈਂਟ ਦਾ ਭਲਾ ਹੈ ਕਿ ਉਹ ਸਾਨੂੰ ਵੀਜ਼ਾ ਦੇ ਦਿੰਦੇ, ਤੁਸੀਂ ਉੱਧਰ ਜਾਓ ਤੇ ਤੁਹਾਨੂੰ ਵੀਜ਼ਾ ਮਿਲ ਜਾਏਗਾ, ਤੇ ਅਸੀਂ ਜਾ ਕੇ ਆਪਣੇ ਅ, ਪੁਰਖਾਂ ਦੀ ਜਗ੍ਹਾ ਦੇਖ ਲੈਂਦੇ ਹਾਂ, ਖੁਸ਼ ਹੋ ਜਾਂਦੇ ਹਾਂ, ਇਮੋਸ਼ਨਲ ਹੋ ਜਾਂਦੇ ਹਾਂ, ਰੋ ਲੈਂਦੇ ਹਾਂ ਕਿ ਇੱਥੇ ਸਾਡੇ ਪੁਰਖ ਸੀ। ਤੇ ਹੋਰ ਤਾਂ ਅਸੀਂ ਕੁਝ ਕਰ ਨਹੀਂ ਸਕਦੇ, ਇਹੀ ਕਰ ਸਕਦੇ ਹਾਂ, ਦੁਆ ਦੇ ਸਕਦੇ ਹਾਂ ਕਿ ਸਾਡੇ ਆਨੇ ਵਾਲੀ ਜਿਹੜੀ ਨਸਲ ਹੋਵੇ ਤੇ ਉਹ ਜੋ ਹੈ ਉਹਨਾਂ ਵਾਸਤੇ ਪਾਬੰਦੀਆਂ ਨਾ ਹੋਣ, ਤੇ ਇਹੀ ਸਾਡੀ ਖੁਆਇਸ਼ ਹੈ।
तो ऐसी तरह मिलते जुलते रहे लोग, उधर इधरों आए, इधरों ਦੇ ਲੋਗ ਉਧਰੋਂ ਜਾਏ, प्यार बढ़े।
ਹੁਣ ਦੁਬਾਰਾ ਵੀ ਆਉਂਗੇ, ਦੁਬਾਰਾ ਵੀ ਆਉਂਗੇ ਜੀ ਦੁਬਾਰਾ?
ਉਹ ਅਸੀਂ ਡੈਫੀਨਿਟਲੀ ਆਏਂਗੇ, ਡੈਫੀਨਿਟਲੀ।
ਉਹ
अभी तो ਅਸੀਂ बिल्कुल रहेंगे, <laughs> बिल्कुल रहेंगे जी, बिल्कुल।
ਫਿਰ ਸਾਡੇ ਕੋਲੇ ਰਹੋਗੇ? ਮੈਂ ਵੀਡੀਓ 'ਚ ਰਿਕਾਰਡ ਕਰ ਲੈਣਾ, ਪ੍ਰੂਫ ਲੈ ਲੈਣਾ, ਰਹਿਣਾ ਪਏਗਾ ਫਿਰ,
अब की बार हम होटल नहीं रहेंगे ना तो कार रहेंगे।
ਬਿਲਕੁਲ रहेंगे।
ਹੋਟਲ ਨਹੀਂ ਰਹਿਣਾ, ਵਾਰੀ ਸਰ ਸਾਡੇ ਕੋਲ ਰਹੋਗੇ, ਠੀਕ ਹੈ।
<laughs>
ਤੇ ਹੁਣ ਇਸ ਤੋਂ ਬਾਅਦ ਕਿੱਥੇ ਪੰਜਾਬ 'ਚ ਕਿੱਥੇ ਕਿੱਥੇ ਘੁੰਮ ਲਏ ਤੇ ਕਿੱਥੇ ਕਿੱਥੇ ਘੁੰਮਣਾ ਇਸ ਤੋਂ ਬਾਅਦ?
बताओ सीमा,
ਅਸੀਂ ਅਸੀਂ ਬਠਿੰਡਾ ਤੇ ਘੁੰਮੇ ਹੀ ਹੈ, ਜ਼ਾਹਿਰ ਹੈ ਗੈਰੀ ਬਠਿੰਡਾ ਰਹਿੰਦਾ ਹੈ, ਤੇ ਅਸੀਂ ਪਟਿਆਲਾ ਗਏ ਹਾਂ। ਹੁਣ ਅਸੀਂ ਜਾਣਾ ਹੈ ਅੰਮ੍ਰਿਤਸਰ ਜਾਣਾ ਹੈ। ਤੇ ਮੈਨੂੰ ਬਹੁਤ ਮੇਰਾ ਸ਼ੌਕ ਸੀ ਗੋਲਡਨ ਟੈਂਪਲ ਜਾਣ ਦਾ। ਮੈਂ ਕਿਹਾ ਮੈਂ ਕਦੀ ਇੰਡੀਆ ਜਾਣਾ, ਮੈਂ ਗੋਲਡਨ ਟੈਂਪਲ ਜ਼ਰੂਰ ਜਾਣਾ, ਜਿਹੜਾ ਉੱਥੇ ਦਾ ਸਿਸਟਮ ਹੈ। ਮੈਂ ਉਹਦੀ ਡਾਕੂਮੈਂਟਰੀ ਦੇਖੀ ਹੈ ਤਾਂ ਮੈਂ ਤਾਂ
ਹਾਂ, ਇੱਕ ਮਿੰਟ।
ਜੀ
ਬਿਲਕੁਲ ਅਮੇਜ਼ ਹਾਂ ਕਿ ਕਿੰਨਾ ਅੱਛਾ ਉਹਦਾ ਸਿਸਟਮ ਹੈ।
ਥੋੜੇ
ਜੀ।
ਤੇ ਅੱਜ ਰਾਤ ਨੂੰ ਅਸੀਂ ਅੰਮ੍ਰਿਤਸਰ ਚਲੇ ਜਾਵਾਂਗੇ ਤੇ ਅਸੀਂ ਗੋਲਡਨ ਟੈਂਪਲ
ਐਕਸਾਈਟਿਡ ਹੈ ਅਸੀਂ, ਬੜੇ ਐਕਸਾਈਟਿਡ ਹਾਂ।
ਕੋਈ ਗੱਲ ਨਹੀਂ, ਰਖਾ ਲਓ।
ਜਾਣਾ ਹੈ।
ਹਾਂਜੀ, ਰਖਾ ਲਓ, ਕੋਈ ਗੱਲ ਨਹੀਂ।
ਉੱਥੇ ਜਿਹੜਾ ਗਾਉਂ ਬਣਿਆ ਕੋਈ, ਇਹ ਕਹਿੰਦੇ ਕਿ ਉਹ
ਹਾਂਜੀ, ਮੇਰਾ ਮੇਰਾ ਪਿੰਡ, ਸਾਡਾ ਪਿੰਡ।
ਸਾਡਾ ਪਿੰਡ। ਹਾਂ,
ਸਾਡਾ ਪਿੰਡ,
ਅੱਛਾ, ਉੱਥੇ ਵੀ ਜਾਣਾ ਹੈ।
ਸਾਡਾ ਪਿੰਡ ਜੀ, ਸਾਡਾ ਉੱਥੇ ਵੀ ਜਾਣਾ, ਉੱਥੇ ਵੀ ਜਾਣਾ ਹੈ।
ਹਾਂਜੀ, ਅਸੀਂ ਉੱਥੇ ਵੀ ਜਾਵਾਂਗੇ। ਫਿਰ
ਤੇ ਆਊਟ ਆਫ ਪੰਜਾਬ ਹੋਰ ਕਿੱਥੇ ਜਾ ਰਹੇ ਹੋ ਜੀ?
ਅੰਮ੍ਰਿਤਸਰ ਜਾਵਾਂਗੇ ਅਸੀਂ, ਫਿਰ ਅੰਮ੍ਰਿਤਸਰ ਤੋਂ ਅਸੀਂ ਚੰਡੀਗੜ੍ਹ ਜਾਣਾ ਹੈ। ਤੇ
ਚੰਡੀਗੜ੍ਹ।
ਲਓ ਜੀ, ਤਾਜ਼ੀਆਂ ਪੱਟੀਆਂ ਮੂਲੀਆਂ ਖਾਓ।
ਹਾਂਜੀ, ਚੰਡੀਗੜ੍ਹ ਦੇਖਾਂਗੇ। ਚੰਡੀਗੜ੍ਹ ਦੇਖ ਕੇ ਫਿਰ ਅਸੀਂ, ਸਾਡਾ ਦਿਲ ਕਰ ਰਿਹਾ ਕਿ ਅਸੀਂ ਇਸ ਦਫਾ ਸਾਊਥ ਇੰਡੀਆ ਦੇਖ ਕੇ ਆਈਏ, ਕੇਰਲਾ ਸਾਈਡ ਤੇ ਨਾ।
ਨੈਪਕਿਨ ਲਿਆ ਦੋ, ਨੈਪਕਿਨ।
ਜੀ।
ਸਾਰਿਆਂ ਨੇ ਸਾਨੂੰ ਕਿਹਾ, ਪਹਿਲੇ ਅਸੀਂ ਸੋਚਿਆ ਸੀ ਇੱਥੋਂ ਆਉਣ ਤੋਂ ਪਹਿਲਾਂ ਕਿ ਅਸੀਂ ਇੰਡੀਆ ਆਵਾਂਗੇ, ਇੱਥੋਂ ਘੁੰਮ ਕੇ ਫਿਰ ਅਸੀਂ ਜਾਵਾਂਗੇ ਸ੍ਰੀਲੰਕਾ, ਕਿਉਂਕਿ ਕੋਲੇ ਕੋਲੇ ਹੈ ਨਾ, ਨਜ਼ਦੀਕ ਹੈ।
ਅੱਛਾ ਜੀ। ਹਾਂਜੀ ਹਾਂਜੀ।
ਸ੍ਰੀਲੰਕਾ ਜਾਵਾਂਗੇ, ਉੱਥੋਂ ਵੀਅਤਨਾਮ ਜਾਵਾਂਗੇ। ਫਿਰ ਸਾਰਿਆਂ ਨੇ ਸਾਨੂੰ ਮਸ਼ਵਰਾ ਦਿੱਤਾ ਕਿ ਤੁਹਾਨੂੰ ਇੰਨੀ ਮੁਸ਼ਕਿਲ ਨਾਲ ਵੀਜ਼ਾ ਮਿਲਿਆ ਹੈ ਤੇ ਤੁਸੀਂ ਉਹ ਛੱਡ ਦਿਓ, ਤੁਸੀਂ ਇੰਡੀਆ ਘੁੰਮੋ। ਸਾਨੂੰ ਇਹ ਬੜੀ ਗੱਲ ਚੰਗੀ ਲੱਗੀ। ਅਸੀਂ ਕਿਹਾ ਹਾਂ, ਪਤਾ ਨਹੀਂ ਹੁਣ ਫਿਊਚਰ 'ਚ ਕੀ ਵੀਜ਼ਾ ਮਿਲਣੇ ਦੀ ਕੀ ਮੁਸ਼ਕਲਾਤ ਹੋਣਗੀ, ਕੀ ਹੋਏਗਾ।
ਜੀ ਜੀ ਜੀ।
ਤੇ ਅਸੀਂ ਕਿਹਾ ਫਿਰ ਅਸੀਂ ਇੰਡੀਆ ਘੁੰਮਦੇ ਹਾਂ। ਤੇ ਅਸੀਂ ਇੰਡੀਆ ਘੁੰਮਿਆ ਤੇ ਹੁਣ ਅਸੀਂ ਸੋਚ ਰਹੇ ਹਾਂ ਕਿ ਕੇਰਲਾ ਜਾਈਏ, ਉਹ ਘੁੰਮੀਏ ਤਿੰਨ ਚਾਰ ਦਿਨ, ਫਿਰ ਉੱਥੋਂ ਅਸੀਂ ਰਾਜਸਥਾਨ ਜਾਵਾਂਗੇ, ਉਹ ਘੁੰਮਾਂਗੇ।
ਉਹ ਘੁੰਮ ਕੇ ਫਿਰ ਫਸਟ ਮਾਰਚ ਨੂੰ ਸਾਡੀ ਫਲਾਈਟ ਹੈ ਦਿੱਲੀ ਤੋਂ।
ਫਿਰ ਦਿੱਲੀ
ਦਿੱਲੀ ਘੁੰਮਣਾ ਹੈ, ਦਿੱਲੀ ਤੋਂ ਫਿਰ ਸਾਡੀ ਫਲਾਈਟ ਹੈ ਫਸਟ ਮਾਰਚ ਨੂੰ, ਫਿਰ ਅਸੀਂ ਵਾਪਸ ਚਲੇ ਜਾਵਾਂਗੇ ਉੱਥੋਂ।
ਇੱਕ ਚੀਜ਼ ਹੋਰ ਬਈ ਖਾਸ ਦੱਸਦੀ ਹੈ ਵੀ ਜਦੋਂ ਅਸੀਂ ਆਈ ਜਾਂਦੇ ਸੀ ਤਾਂ ਰਾਹ 'ਚ ਗੈਰੀ ਦਾ ਫੋਨ ਆ ਗਿਆ, ਕਹਿੰਦਾ ਵੀ ਬੇਰ ਲਿਆਈ ਤੇ ਅਮਰੂਦ ਲਿਆਈ।
ਲਓ ਜੀ।
ਵੈਸੇ ਤਾਂ ਜ਼ਮਾਨਾ ਉਹ ਜ਼ਮਾਨਾ ਕਿੱਧਰ ਨੂੰ ਚੱਲੀ ਜਾਂਦਾ। ਇਹ ਨਿਊਜ਼ੀਲੈਂਡ ਤੋਂ ਆਏ ਹੈਗੇ, ਇਹ ਨਿਊਜ਼ੀਲੈਂਡ ਤੋਂ ਆ ਕੇ ਇੱਥੇ ਬੇਰ ਲੱਭ ਰਹੇ ਆ ਤੇ ਅਸੀਂ ਇੱਥੇ ਇੰਡੀਆ 'ਚ ਬੈਠੇ ਨਿਊਜ਼ੀਲੈਂਡ ਵਾਲੀਆਂ ਕੀਵੀਆਂ ਖਾਂਦੇ ਆ। ਜ਼ਮਾਨਾ ਦੇਖੋ ਕਿੱਧਰ ਹੋਈ ਜਾਂਦਾ ਹਨਾ। ਤੇ ਬੇਰ ਤੇ ਆ ਮੂਲੀਆਂ
ਬਸ ਉਹੀ।
ਮੂਲੀਆਂ ਪੱਟੀਆਂ ਸੀ ਤਾਜ਼ੀਆਂ।
ਤੇ ਅਮਰੂਦ ਤੇ ਉਧਰੋਂ ਸ਼ਲਗਮਾਂ ਵੀ ਪੱਟੀਆਂ ਹਨਾ, ਤੇ ਵਧੀਆ ਲੱਗ ਰਿਹਾ ਹਨਾ ਜੀ ਮਾਹੌਲ
ਹਾਂ।
ਗਾਜਰਾਂ ਵੀ ਲੀਤੀ
ਹਾਂ,
ਹੈ।
ਹੈ, ਗਾਜਰਾਂ ਲੀਤੀ, ਗਾਜਰਾਂ ਲੀਤੀ ਹੈ।
ਹਾਂ, ਤੇ ਕੁੱਲ ਮਿਲਾ ਕੇ ਬਹੁਤ ਖੂਬ ਨਜ਼ਾਰਾ ਆ ਰਿਹਾ। ਤੇ ਇਸ ਤੋਂ ਬਾਅਦ ਵੀ ਤੁਹਾਡਾ ਮੂਡ ਬਣੂਗਾ ਤਾਂ ਜਦੋਂ ਜ਼ਰੂਰ ਆਇਓ ਜੀ, ਤੇ ਸਾਡੇ ਕੋਲੇ ਜ਼ਰੂਰ ਆਇਓ, ਸਾਨੂੰ ਖਾਤਰਦਾਰੀ ਦਾ ਮੌਕਾ ਦਿਓ।
ਹਾਂਜੀ ਬਿਲਕੁਲ, ਹਾਂਜੀ।
ਤੇ ਗੈਰੀ ਵੀ ਦੱਸ ਜ਼ਰੂਰ ਦਿਓ ਜਦੋਂ ਆਉਣਗੇ, ਠੀਕ ਹੈ ਜੀ।
ਚਲੋ ਜੀ, ਜ਼ਰੂਰ ਜ਼ਰੂਰ।
ਤੇ ਬਾਕੀ ਇਸ ਵਕਤ ਬਈ ਜਿਹੜਾ ਇਹ ਘਰ ਆ ਹਨਾ, ਬਾਈ ਅਮਨ ਕਾ ਘਰ ਹੈਗਾ, ਸੁਖਮੰਦਰ ਨੰਬਰਦਾਰ ਕੇ ਘਰੇ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ ਆਪਾਂ ਬੈਠੇ ਆ, ਜਿੱਥੇ ਕਿ ਸਾਨੂੰ ਫੋਨ ਆਇਆ ਕਿ ਇੱਥੇ ਆਓ ਹਨਾ ਤੇ ਮਿਲੀਏ, ਗੱਲਬਾਤ ਕਰੀਏ। ਸੋ ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ, ਤੇ ਬਹੁਤ ਚੰਗਾ ਲੱਗਿਆ ਜੀ ਮਿਲ ਕੇ।
ਬਹੁਤ ਚੰਗਾ ਜੀ, ਬਹੁਤ ਚੰਗਾ।
ਤੇ ਬਾਕੀ
ਬਹੁਤ thank you ਜੀ, ਤੁਸੀਂ ਇੰਨਾ ਟਾਈਮ ਦਿੱਤਾ ਸਾਨੂੰ, ਇਹ
ਹਾਂਜੀ ਬਿਲਕੁਲ।
ਨਹੀਂ ਨਹੀਂ, ਤੁਹਾ- ਤੁਸੀਂ ਟਾਈਮ ਦਿੱਤਾ ਜੀ, ਤੁਹਾਡੇ ਕੋਲੇ ਬਹੁਤ
ਸਭ ਕੀਤਾ, ਬਹੁਤ thank you, ਬਹੁਤ thank you.
ਨਹੀਂ ਨਹੀਂ ਜੀ ਨਹੀਂ, ਸਹੀ ਬਾਤ ਹੈ, ਸਹੀ ਬਾਤ ਹੈ।
ਖਿੱਚਵਾਂ ਟਾਈਮ ਹੈ, ਤੁਹਾਡੇ ਕੋਲੇ ਘੰਟੇ ਦੇ ਹਿਸਾਬ ਨਾਲ ਥੋੜਾ ਥੋੜਾ ਸਮਾਂ ਹੈ। ਤੇ ਇੱਕ ਵਾਰ ਉਹ ਕਹਿ ਦਿਓ ਜੀ ਵੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਇਹ ਕਹਿ ਦਿਓ।
ਹਾਂਜੀ
ਲਓ ਜੀ, ਤੁਸੀਂ ਲੈ ਲਓ।
ਹਾਂਜੀ, ਜੋ ਜੋ ਜਿਹੜੇ ਵੀ ਵੀਡੀਓ ਦੇਖਣ ਵਾਲੇ ਨੇ, ਪਲੀਜ਼ ਉਹਨੂੰ ਲਾਈਕ ਕਰੋ, ਸ਼ੇਅਰ ਕਰੋ। ਬੱਚੇ ਬਹੁਤ ਮਿਹਨਤ ਕਰ ਰਹੇ ਹੈ ਤੇ ਇਹਨੂੰ ਉਹਨਾਂ ਦਾ ਫਲ ਜ਼ਰੂਰ ਮਿਲਣਾ ਚਾਹੀਦਾ ਹੈ।
ਤੇ ਇੱਕ ਤੁਸੀਂ ਕਹਿ ਦਿਓ ਜੀ ਵੀ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ।
ਹਾਂ ਜੀ, ਪੇਜ ਨੂੰ ਜ਼ਰੂਰ ਫੋਲੋ ਕਰੋ ਔਰ ਤੇ ਸਬਸਕ੍ਰਾਈਬ ਕਰੋ ਇਸ ਨੂੰ।
ਤੁਸੀਂ ਕਰ ਲਿਆ ਪਹਿਲਾਂ, ਤੁਸੀਂ ਵੀ ਦੱਸ ਦਿਓ ਦੇਖ ਲਿਆ।
ਹਾਂ, ਹੁਣ ਕਰ ਲੈ।
ਤੇ ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਫੋਲੋ ਕਰਿਓ ਜੀ। ਧੰਨਵਾਦ।
ਬਹੁਤ ਵਧੀਆ, Thank you ਜੀ।
Thank you, thank you.